ਅੱਜ ਹਲਕਾ ਫਰੋਈਪੁਰ ਸ਼ਹਿਰੀ ਨਾਲ ਸੰਬੰਧਿਤ ਪਿੰਡ ਦਾ ਮਾਲਾ ਬੋਤਲਾ ਵਿਖੇ ਨਵ ਨਿਯੁਕਤ ਨਵੇਂ ਚੁਣੇ ਗਏ ਪੰਚਾਇਤ ਦੇ ਵੱਲੋਂ ਗੁਰੂ ਸਾਹਿਬ ਜੀ ਦਾ ਔਟ ਆਸਰਾ ਲੈ ਕੇ ਸ਼ੁਕਰਾਨਾ ਸਮਾਗਮ ਕਰਵਾਇਆ ਗਿਆ ਜਿਸ ਦੇ ਵਿੱਚ ਵਿਸ਼ੇਸ਼ ਤੌਰ ਤੇ ਹਲਕਾ ਵਿਧਾਇਕ ਰਣਵੀਰ ਸਿੰਘ ਭੁੱਲਰ ਵਿਸ਼ੇਸ਼ ਤੌਰ ਤੇ ਪਹੁੰਚੇ ਇਸ ਮੌਕੇ ਉਹਨਾਂ ਨਾਲ ਹੋਰ ਵੀ ਪਤਵੰਤੇ ਸੱਜਣ ਹਾਜ਼ਰ ਸਨ ਇਸ ਮੌਕੇ ਨਵ ਨਿਯੁਕਤ ਨਵੇਂ ਚੁਣੇ ਗਏ ਸਰਪੰਚ ਬ੍ਰਹਮ ਸਿੰਘ ਨੇ ਗੁਰੂ ਸਾਹਿਬ ਜੀ ਦਾ ਔਟ ਆਸਰਾ ਲੈਂਦਿਆਂ ਗੁਰੂ ਦਾ ਸ਼ੁਕਰਾਨਾ ਕੀਤਾ ਅਤੇ ਆਏ ਹੋਏ ਮੌਤਵਰ ਸੱਜਣਾ ਦਾ ਆਏ ਹੋਏ ਪਿੰਡ ਵਾਸੀਆਂ ਦਾ ਧੰਨਵਾਦ ਕੀਤਾ ਇਸ ਮੌਕੇ ਉਹ ਕੇ ਪਿੰਡ ਦੇ ਵਿਕਾਸ ਕਾਰਜਾਂ ਨੂੰ ਹੋਰ ਤੇਜ਼ ਕੀਤਾ ਜਾਵੇਗਾ ਹਰ ਤਰ੍ਹਾਂ ਦੀ ਮੁਸ਼ਕਲ ਦਹਾ ਲਕਾ ਜਾਵੇਗਾ ਰਹਿੰਦੇ ਹੋਏ ਵਿਕਾਸ ਕਾਰਜਾਂ ਨੂੰ ਜਲਦ ਪੂਰਾ ਕਰਵਾਇਆ ਜਾਵੇਗਾ ਸੋਨੋ ਇਸ ਮੌਕੇ ਵਿਸ਼ੇਸ਼ ਤੌਰ ਤੇ ਪਹੁੰਚੇ ਇਹ ਹਲਕਾ ਵਿਧਾਇਕਾ ਨਵੀਰ ਸਿੰਘ ਪੁੱਲਰ ਨੇ ਸਾਡੀ ਪੱਤਕਾ ਟੀਮ ਨਾਲ ਗੱਲਬਾਤ ਕਰਦਿਆ ਕੀ ਕਿਹਾ ਸੋਨੋ ਤੁਸੀਂ ਵੀ ਪ੍ਰੋਇਡ ਪਰ ਤੋਂ ਖਾਸ رپورਟਰ ਹਰਨੇਕ ਸਿੰਘ ਪੁੱਲਰ ਦੇ ਨਾਲ ਰਾਏਵਰ ਸਿੰਘ ਕਚੂਰਾ ਹਾਂਜੀ ਸਰ ਅੱਜ ਕਮਾਲਾ ਬੋਦਲਾ ਪਹੁੰਚੇ ਹੋ ਕੀ ਕਹੋਗੇ ਜੀ ਅੱਜ ਬੜਾ ਖੁਸ਼ੀ ਦਾ ਮਾਹੌਲ ਆ ਸਾਡੇ ਬ੍ਰਹਮ ਸਿੰਘ ਜਿਨ੍ਹਾਂ ਨੂੰ ਪੂਰੇ ਨਗਰ ਨੇ ਸਰਪੰਚ ਚੁਣਿਆ ਹੈ ਉਹਨਾਂ ਨੇ ਅਕਾਲਪੁਰਖ ਦੀ ਦਾ ਧੰਨਵਾਦ ਕੀਤਾ ਖੁਸ਼ੀ ਮਨਾਈ ਆ 파ਟ ਦੇ ਭੋਗ ਪਏ ਆ ਸੋ ਸਾਰੀਆਂ ਸੰਗਤਾਂ ਸਾਰਾ ਨਗਰ ਚੜਦੀ ਕਲਾ ਦੇ ਵਿੱਚ ਆ ਔਰ ਮੈਂ ਵੀ ਸੱਚੇ ਪਾਤਸ਼ਾਹ ਅਗੇ ਅਰਦਾਸ ਕਰਦਾ ਵੀ ਇਸ ਪੈਂਡ ਨੂੰ ਚੜਦੀ ਕਲਾ ਵਿੱਚ ਰੱਖੇ ਔਰ ਬ੍ਰਹਮ ਸਿੰਘ ਹੁਣੀ ਇਸ ਪੈਂਡ ਦਾ ਵਿਕਾਸ ਵਿਚਾਰ ਚੀਜ਼ਾਂ ਲੋਕਾਂ ਦੀ ਜਿਹੜੀ ਸੋਚ ਆ ਜਿਸ ਨਾਲ ਇਹਨਾਂ ਨੂੰ ਸਰਪੰਚ ਥਾਪਿਆ ਗਿਆ ਉਸ ਦੇ ਪੂਰੇ ਉਤਰਨ ਸੋ ਸੱਚੇ ਪਾਤਸ਼ਾਹ ਵੀ ਕਿਰਪਾ ਕਰਨ ਔਰ ਸੰਗਤਾਂ ਦੀ ਕਿਰਪਾ ਤੁਹਾਡੇ ਵੀਰਾਂ ਦੀ ਕਿਰਪਾ ਸੋ ਮੈਂ ਸਮਝਦਾ ਵੀ ਬੜਾ ਵੱਡਾ ਖੁਸ਼ੀ ਦਾ ਦੇਣਾ ਔਰ ਹਰੇਕ ਨਗਰ ਖੇੜਾ ਇਦਾਂ ਹੀ ਹਸਦਾ ਵਸਦਾ ਨਵੀਆਂ ਪੰਚਾਇਤਾਂ ਬਣੀਆਂ ਨਵੀਆਂ ਪੰਚਾਇਤਾਂ ਤੱਕ ਪਹੁੰਚ ਕੀਤੀ ਜਾ ਰਹੀ ਹੈ ਅੱਗੇ ਵਿਕਾਸ ਕਾਰਜ ਕਿਸ ਤਰ੍ਹਾਂ ਰਹਿਣਗੇ ਬਹੁਤ ਵਧੀਆ ਰਹਿਣਗੇ ਜੀ ਸਰਦਾਰ ਭਗਤ ਸਿੰਘ ਮਾਨ ਉਹਨਾਂ ਦੀ ਇੱਕ ਸੋਚ ਆ ਕਿ ਪੰਜਾਬ ਨੂੰ ਪ੍ਰਾਤਨ ਪੰਜਾਬ ਬਣਾਉਣਾ ਹੈ ਉਹੀ ਪੰਜਾਬ ਜਿਸ ਦਾ ਲੋਕ ਨਾਲ ਲਿੰਦੇ ਸੀ ਹੱਸਦੇ ਵਸਦੇ ਨੱਚਦੇ ਜਵਾਨੀਆਂ ਮੰਨਣ ਸਾਡੇ ਗੱਭਰੂ ਉਹਦੇ ਲਈ ਅਸੀਂ ਸਾਰੇ ਜਤਨਸ਼ੀਰ ਰਵਾਂਗੇ ਬਾਕੀ ਭੁੱਲ ਜਾਓ ਕੀ ਕੰਮ ਕਰਨੀ ਚਾਹੁੰਦੇ ਉਹ ਨਵੇਂ ਸਰਪੰਚਾਂ ਨੇ ਪਿੰਡਾਂ ਦੇ ਵਿੱਚ ਜਿਹੜੇ ਬਿਲਕੁਲ ਜੀ ਸਭ ਤੋਂ ਵੱਡੀ ਗੱਲ ਆ ਵੀ ਇੱਕ ਜੁੱਟਤਾ ਦੇ ਨਾਲ ਪਿੰਡ ਦੇ ਵਿਕਾਸ ਦੇ ਕੰਮ ਹੋਣ ਅਸੀਂ ਆਪਣੀ ਜਵਾਨੀ ਨੂੰ ਲੀਏ ਲਿਆ ਸਕੀਏ ਸਾਰੇ ਲੜਕੇ ਜਹਰਾ ਮਾਰਾਂਗੇ ਤੇ ਪੰਜਾਬ ਨੂੰ ਜਿਹੜਾ ਨੌਜਵਾਨਾਂ ਦੇ ਹਵਾਲੇ ਕਰਾਂਗੇ ਮਲੇ ਸਾਹਿਬ ਜਿਸ ਤਰ੍ਹਾਂ ਇਹ ਪ੍ਰੋਸੈਸ ਕਾਫੀ ਲੰਬਾ ਹੋ ਰਿਹਾ ਜਿਸ ਤਰ੍ਹਾਂ ਪਹਿਲਾਂ ਸੋਚ ਕਾਇਗੀ ਉਸ ਤੋਂ ਬਾਅਦ ਕਾਫੀ ਗੈਪ ਪੈ ਗਿਆ ਹੈਗਾ ਹਾਲੇ ਤੱਕ ਵੀ ਬਹੁਤ ਸਾਰੇ ਸਰਪੰਚਾਂ ਨੂੰ ਜਾਂ ਮੋਦਵਾਰਾਂ ਨੂੰ ਜਿਹੜੇ ਚਾਰਜ ਹਾਲੇ ਤੱਕ ਨਹੀਂ ਮਿਲੇਗੇ ਕੀ ਕਹਿਣਾ ਚਾਹੋਗੇ ਇਸ ਦੇ ਬਾਰੇ ਨਹੀਂ ਨਹੀਂ ਮਿਲ ਰਹੇ ਆ ਜੀ ਕਈ ਵਾਰੀ ਕੀ ਹੁੰਦਾ ਕਿ ਵੀ ਟੈਕਨੀਕਲ ਪ੍ਰੋਬਲਮਸ ਆ ਜਾਂਦੀਆਂ ਕੋਈ ਵੀਡੀਓ ਭੱਜ ਜਾਂਦਾ ਹੈ ਕੋ ਡੀਡੀ ਵੀਓ ਭੱਜ ਜਾਂਦਾ ਹੈ ਤੁਹਾਨੂੰ ਪਤਾ ਨਵੀਂ ਸਰਕਾਰ ਦੇ ਵਿੱਚ ਅਫਸਰ ਸ਼ਹੀ ਹੂੰ ਕਈ ਵਰੀ ਉਹ ਆਪਦਾ ਤਰੀਕਾ ਨਾਲ ਕੰਮ ਕਰਨਾ ਚਾਹੁੰਦੀ ਆ ਲੇਕਿਨ ਲੋਕਤੰਤਰੀ ਪ੍ਰਕਿਰਿਆ ਦੇ ਵਿੱਚ ਜਿਹੜੇ ਸਰਪੰਚ ਆਉਤ ਸਥਾਨਕ ਸਰਕਾਰਾਂ ਠੀਕ ਹੈ ਜੀ ਤੇ ਜਿਹੜੇ ਚੁੜੇਗੇ ਸਰਪੰਚ ਨੇ ਉਹ ਹੀ ਸਰਕਾਰ ਨੇ ਠੀਕ ਹੈ ਜੀ ਤੇ ਜਿਸ ਤਰ੍ਹਾਂ ਪੰਜਾਬ ਸਰਕਾਰ ਵੱਲੋਂ ਵੱਡੇ ਪੱਧਰ ਤੇ ਬੈਸਟ ਦਿੱਤੇ ਜਾਣਗੇ ਬਜਟਾਂ ਦੀ ਕਮੀ ਨਹੀਂ ਹੋਣ ਦਿੱਤੀ ਜਾਊਗੀ ਸਰਪੰਚਾਂ ਨੂੰ ਬਿਲਕੁਲ ਜੀ ਸਰਦਾਰ ਭਗਵੰਤ ਸਿੰਘ ਮਾਨ ਉਹਨਾਂ ਦਾ ਸੁਪਨਾ ਹੈ ਕਿ ਵੀ ਜਿਹੜੇ ਸਰਪੰਚ ਆਹੀ ਉਹਨਾਂ ਨੂੰ ਪਾਵਰਫੁਲ ਬਣਾਉਣਾ ਔਰ ਨਿਰਪੱਖ ਤੁਹਾਡੇ ਸਾਹਮਣੇ ਚੁਣਨਾ ਹੋਈਆਂ ਕਿਸੇ ਨਾਲ ਕੋਈ ਤੱਕਾ ਨਹੀਂ ਮੁੱਕੀ ਨਹੀਂ ਇਸੇ ਕਰਕੇ ਕਿ ਲੋਕਤੰਤਰੀ ਪ੍ਰਕਿਰਿਆ ਦੇ ਵਿੱਚ ਹਮਮ ਪੰਚਾਇਤਾਂ ਦਾ ਸਮਾਜ ਨੂੰ ਤਗੜੇ ਕਰਨ ਵਿੱਚ ਸਰਕਾਰ ਨਾਲੋਂ ਵੀ ਵੱਡਾ ਯੋਗਦਾਨ ਹੁੰਦਾ ਹੈ ਇਸ ਕਰਕੇ ਪੰਚਾਇਤਾਂ ਨੂੰ ਪੂਰੀਆਂ ਪਾਵਰਾਂ ਦਿੱਤੀਆਂ ਜਾਂਦੀਆਂ ਹਨ 3000 ਦੇ ਡੇਢ ਤੜੇ ਜਾਂ ਸਹਿਮਤੀ ਹੋਈ ਹੈ ਪੰਜਾਬ ਦੇ ਸਰ ਸਰ ਸਭਤੀ ਨਾਲ ਸਰਪੰਚ ਚੁਣੇ ਗਏ ਹੈ ਜੀ 5-5 ਲੱਖ ਰੁਪਏ ਸਰਕਾਰ ਵੱਲੋਂ ਵਾਅਦਾ ਕੀਤਾ ਗਿਆ ਸੀ ਉਹ ਪ੍ਰੋਸੈਸ ਕਦੋਂ ਬਿਲਕੁਲ ਮਾਨ ਸਾਹਿਬ ਦਾ ਇਹ ਕਮਿਟਮੈਂਟ ਹੈ ਵਾਅਦਾ ਹੈ ਔਰ ਮਾਨ ਸਾਹਿਬ ਆਪਣਾ ਹਰ ਵਾਅਦਾ ਪੂਰਾ ਕਰਦੇ ਆ ਸੋ ਇਹ ਵੀ ਵਾਅਦਾ ਪੂਰਾ ਹੋਏਗਾ ਹਾਂਜੀ ਸਰ ਅੱਜ ਗੁਰੂ ਦਾ ਸ਼kranana ਕੀਤਾ ਗਿਆ ਪ੍ਰੋਗਰਾਮ ਕਰਵਾਇਆ ਗਿਆ ਵਿਧਾਇਕ ਸਾਹਿਬੀ ਪਹੁੰਚਿਆ ਕੀ ਕਹੋਗੇ ਜੀ ਵੈਕੀਤਾ ਸਾਹਿਬਾ ਮੈਂ ਦੇ ਕੀਤੇ ਮੈਂ ਸਭ ਤੋਂ ਪਹਿਲਾਂ ਇਸ ਨਗਰ ਨਿਵਾਸੀ ਸੰਸਦਾ ਬਹੁਤ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਮੈਨੂੰ ਇਹ ਸਰਪੰਚੀ ਦੀ ਇਦਾਦ ਬਲਸੀ ਸਾਰੇ ਨਗਰ ਨੇ ਇਕੱਠਾ ਹੋ ਕੇ ਇਸ ਮੇਰੇ ਅੱਜ ਸੁਖਮੀ ਸਾਹਿਬ ਦਾ ਪਾਠ ਮੈਂ ਆਪਦੇ ਗ੍ਰਹਿ ਵਿਖੇ ਕਰਵਾਇਆ ਗਿਆ ਹੈ ਉਸ ਤੇ ਜਿੰਨੀ ਵੀ ਸੰਗਤ ਪਹੁੰਚੀ ਹੈ ਸਾਡੇ ਖੇ ਦੇ ਵਿਧਾਇਕ ਰਣਵੀਰ ਸਿੰਘ ਸਰਦਾਰ ਰਣਵੀਰ ਸਿੰਘ ਭੁੱਲਰ ਜੀ ਵੀ ਪਹੁੰਚੇ ਹਨ ਉਹਨਾਂ ਦੇ ਮੈਂ ਦਿਲੋਂ ਧੰਨਵਾਦ ਕਰਦਾ ਤੇ ਮੈਂ ਬਿਨਾਂ ਕਿਸੇ ਫਸਤ ਤੋਂ ਮਨ ਨਿਰਪੱਖ ਸੇਵਾ ਕੀਤੀ ਜਾਵੇਗੀ ਨਿਰਪੱਖ ਸੇਵਾ ਕੀਤੀ ਜਾਵੇਗੀ ਕਿਸੇ ਭੇਦ ਭਾਵ ਤੋਂ ਬਿਨਾਂ ਜੀ ਵਾਹਿਗੁਰੂ ਜੀ ਦਾ ਖਾਲਸਾ ਸਾਹਿਬ